ਪੰਡਤ ਜੀ ਆ ਗਏ।
ਕੀ ਹੋ ਗਿਆ?
ਜਾ ਸਕਦੀ ਹੈ। ਸਿਟੀ ਥਾਣੇ ਦੇ ਇੰਚਾਰਜ ਸਰਦਾਰ ਗੁਰਪ੍ਰੀਤ ਸਿੰਘ, ਉਹਨਾਂ ਵੱਲੋਂ ਮੌਕੇ ਤੇ ਹੀ
ਅ, ਸਰ, ਅੱਜ ਫਲੈਗ ਮਾਰਚ ਕੀਤਾ ਗਿਆ ਹੈ ਜੀ, ਜਾਣਕਾਰੀ ਦਿਓਗੇ ਇਸ ਬਾਰੇ?
ਹਾਂਜੀ, ਮਾਨਯੋਗ ਪੰਜਾਬ ਸਰਕਾਰ ਤੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ, ਜਿਹੜਾ ਮਾਨਯੋਗ ਸਾਡੇ ਐਸਐਸਪੀ ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ, ਜਿਹੜੇ ਗੈਂਗਸਟਰਾਂ ਤੇ ਅਤੇ ਜਿਹੜੇ ਨਸ਼ਾ ਨਸ਼ੇ ਵਾਲੇ ਜਿਹੜੇ ਸੌਦਾਗਰਾਂ ਤੇ ਜਿਹੜੀ ਇੱਕ ਮੁਹਿੰਮ ਚੱਲ ਰਹੀ ਹੈ ਤੇ ਇੱਕ ਜਿਹੜੇ ਸਨੈਚਰਸ ਵਗੈਰਾ ਜਿਹੜੇ ਸ਼ਾਮ ਦੇ ਵੇਲੇ ਬੜੇ ਐਕਟਿਵ ਹੁੰਦੇ ਆ, ਉਹਨਾਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਸੰਬੰਧ 'ਚ ਅਸੀਂ ਇੱਕ ਫਲੈਗ ਮਾਰਚ ਕੱਢਿਆ ਤੇ ਲੋਕਾਂ ਨੂੰ ਇੱਕ ਸੰਦੇਸ਼ਾ ਵੀ ਦਿੱਤਾ ਹੈ ਕਿ ਪੁਲਿਸ ਤੁਹਾਡੇ ਨਾਲ ਹੈ, ਹਰ ਟਾਈਮ ਸੁਚਾਰੂ ਢੰਗ ਨਾਲ ਕੰਮ ਕਰ ਰਹੀ ਹੈ, ਕਿ ਤੁਹਾਨੂੰ ਬਿਲਕੁਲ ਵੀ ਕੁਝ ਡਰਨ ਦੀ ਲੋੜ ਨਹੀਂ ਹੈ ਤੇ ਕਿਸੇ ਤਰ੍ਹਾਂ ਦੀ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ, ਉਹ ਸਾਡੇ ਨਾਲ ਸ਼ੇਅਰ ਜ਼ਰੂਰ ਕਰੋ। ਤੇ ਇੱਕ ਜਿਹੜਾ ਆਪਣਾ ਇੱਕ ਨਵਾਂ ਆਪਰੇਸ਼ਨ ਵੀ ਸ਼ੁਰੂ ਹੋਇਆ ਹੈਗਾ, ਆਪਰੇਸ਼ਨ ਦੇ ਤਹਿਤ ਵੀ ਅੱਜ ਵੀ ਅਸੀਂ ਇੱਕ ਪੰਜ ਥਾਣਾ ਸਿਟੀ ਕੁਰਾਲੀ ਦੇ ਵਿੱਚ ਅਰੈਸਟ ਕੀਤੇ ਨੇ ਤੇ ਉਹਨਾਂ ਦੇ ਇੱਕ ਐਨਡੀਪੀਐਸ ਦਾ ਐਫ ਆਈ ਆਰ ਦਰਜ ਕੀਤੀ ਹੈ ਤੇ ਇੱਕ ਸੌ ਦਸ ਦੇ ਕਲੰਦੇ ਦਿੱਤੇ ਆ ਜਿਹੜੇ ਹੈਬਿਚੁਅਲ ਅਫੈਂਡਰਸ ਨੇ, ਤੇ ਨਾਲ ਤਿੰਨ ਅਸੀਂ ਸਦਰ ਕੁਰਾਲੀ ਦੇ ਐਡੀਸ਼ਨਲ ਐਸਐਚਓ ਵੀ ਇੱਥੇ ਹਾਜ਼ਰ ਨੇ, ਤਿੰਨ ਉਹਨਾਂ ਵੱਲੋਂ ਅਰੈਸਟਾਂ ਪਾਈਆਂ ਗਈਆਂ, ਤਾਂ ਜੋ ਅਸੀਂ ਜਿਹੜੇ ਇਹ ਕ੍ਰਾਈਮ ਪੇਸ਼ਾ ਵਿਅਕਤੀ ਨੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰ ਸਕੀਏ ਤੇ ਜਿਹੜਾ ਵੀ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਤੇ ਉਹਨੂੰ ਉਹਨੂੰ ਇਹ ਸਬਕ ਸਿਖਾ ਸਕੀਏ, ਤਾਂ ਜੋ ਉਹ ਕਾਨੂੰਨ ਦੀ ਉਲੰਘਣਾ ਨਾ ਕਰੇ ਤੇ ਆਮ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪੇਸ਼ ਨਾ ਆ ਸਕੇ।
ਅ, ਸਰ, ਮਾਰਚ ਵੀ ਫਲੈਗ ਮਾਰਚ ਕੀਤਾ ਜਾ ਰਿਹਾ ਹੈ, ਕਿਆ ਨਾਕੇ ਵੀ ਜਿਹੜੇ ਲਗਾਏ ਜਾ ਰਹੇ ਜਾਂ ਉਹਨਾਂ ਦੀ ਗਿਣਤੀ ਦੇ ਵਿੱਚ ਵੀ ਕੋਈ ਵਾਧਾ ਕੀਤਾ ਜਾ ਰਿਹਾ ਹੈ?
ਹਾਂਜੀ, ਰੋਜ਼ਾਨਾ ਤੌਰ ਤੇ ਇੱਕ ਮਤਲਬ ਸਾਡੇ ਐਸਐਸਪੀ ਆਫਿਸ ਤੋਂ ਵੀ ਨਾਕੇ ਆਉਂਦੇ ਨੇ ਜਿਹੜੇ ਰਾਤ ਦੇ ਸਮੇਂ ਲੱਗ ਰਹੇ ਨੇ, ਤੇ ਸਾਡੇ ਵੱਲੋਂ ਵੀ ਨਿਰੰਤਰ ਤੌਰ ਤੇ ਥਾਣਾ ਹਜਾ ਵੱਲੋਂ ਵੀ ਨਾਕੇ ਲਗਾਏ ਜਾਂਦੇ ਆ ਤੇ ਉਹਦੇ ਵੱਧ ਤੋਂ ਵੱਧ ਚਲਾਨ ਕੀਤੇ ਜਾਂਦੇ ਆ ਜਿਹੜਾ ਵੀ ਕੋਈ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦਾ ਹੈ।
ਅ, ਸਰ, ਰੋਂਗ ਪਾਰਕਿੰਗ ਨੂੰ ਲੈ ਕੇ ਜਿਹੜੇ ਚਲਾਨ ਕੀਤੇ ਜਾ ਰਹੇ ਆ, ਤੁਹਾਡੇ ਵੱਲੋਂ ਵੀ ਹੁਣ ਵੀ ਅਸੀਂ ਦੇਖਿਆ ਕੀਤੇ ਗਏ ਆ, ਪਰ ਲੋਕ ਜਿਹੜੇ ਵਾਹਨ ਲੈ ਕੇ ਆਉਂਦੇ ਆ, ਭਾਵੇਂ ਇਹ ਤੁਹਾਡੇ ਘਰ ਦੇ ਤੱਕ ਨਹੀਂ, ਪਰ ਫਿਰ ਵੀ ਉਹ ਲੋਕ ਵਾਹਨ ਖੜਾਉਣ ਕਿੱਥੇ ਰੇਹੜੀਆਂ ਤੇ ਇੰਨੀ ਜ਼ਿਆਦਾ ਅੱਗੇ ਤੱਕ ਖੜੇ।
ਜੀ ਨਹੀਂ, ਮੈਂ ਇਹ ਆਮ ਪਬਲਿਕ ਨੂੰ ਚਲੋ ਬੇਨਤੀ ਵੀ ਕਰਦਾ ਤੇ ਇੱਥੇ ਜਿੰਨੇ ਵੀ ਸਾਡੇ ਵਣਿੱਜ ਕਰਨ ਵਾਲੇ ਇੱਥੇ ਵਪਾਰੀ ਲੋਕ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਤੁਹਾਡੇ ਜਰੀਏ ਕਿ ਇਹ ਸਾਰਿਆਂ ਦੇ ਲਈ ਮਤਲਬ ਜੇਕਰ ਤੁਸੀਂ ਹਰ ਕੋਈ ਇਹ ਆਪਣੀ ਡਿਊਟੀ ਸਮਝ ਲਵੇਗਾ ਕਿ ਜਿੱਥੇ ਤੱਕ ਉਹਦੀ ਦੁਕਾਨ ਹੈਗੀ ਹੈ ਉਹਦੇ ਅੰਦਰ ਹੀ ਆਪਣੀ ਜਿਹੜੇ ਵੀ ਉਹਨਾਂ ਨੇ ਲਾਉਣੇ ਆ ਟੇਬਲ ਵਗੈਰਾ ਲਾਉਣੇ ਆ, ਵੇਚਣ ਵਾਲਾ ਕੋਈ ਸਮਾਨ ਲਾਉਣਾ, ਉਹ ਤੇ ਜੇ ਅੰਦਰ ਰੱਖਣਗੇ ਤੇ ਉਸ ਚੀਜ਼ ਦਾ ਉਹਨਾਂ ਨੂੰ ਫਾਇਦਾ ਹੋਣਾ। ਜੇ ਉਹਨਾਂ ਦੇ ਸਾਹਮਣੇ ਕੋਈ ਜਿਹੜੇ ਵਹੀਕਲ ਵਗੈਰਾ ਹੈਗੇ ਆ, ਪਾਰਕਿੰਗ ਲਈ ਉਹ ਜਗ੍ਹਾ ਹੀ ਨਹੀਂ ਛੱਡਣਗੇ, ਤਾਂ ਇੱਥੇ ਜਾਮ ਲੱਗਣ ਤੋਂ ਬਾਅਦ ਪਬਲਿਕ ਦਾ ਆਉਣਾ ਵੀ ਬੰਦ ਹੋ ਸਕਦਾ। ਇਸ ਕਰਕੇ ਮੈਨੂੰ ਮੇਰੇ ਵੱਲੋਂ ਉਹਨਾਂ ਨੂੰ ਬੇਨਤੀ ਹੈ ਤੇ ਜਿਹੜਾ ਵੀ ਸੰਬੰਧਿਤ ਇਹਦੇ ਨਾਲ ਡਿਪਾਰਟਮੈਂਟ ਆ, ਉਹਨੂੰ ਬੇਨਤੀ ਹੈ ਕਿ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਅਤੇ ਤਾਂ ਜੋ ਆਮ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪੇਸ਼ ਨਾ ਆਵੇ।
ਅ, ਸਰ, ਟ੍ਰੈਫਿਕ ਨਿਯਮ ਵਿਭਾਗ ਦੇ ਵੱਲੋਂ ਲਗਾਤਾਰ ਅ, ਜਿਹੜਾ ਸਕੂਲਾਂ ਦੇ ਵਿੱਚ ਜਾ ਕੇ ਜਿਹੜਾ ਵਿਦਿਆਰਥੀ ਉਹਨਾਂ ਨੂੰ ਅ, ਜਾਣੂ ਕਰਵਾਉਂਦੇ ਰਹੇ ਆ, ਪਰ ਫਿਰ ਵੀ ਦੇਖਣ ਦੇ ਵਿੱਚ ਆਇਆ ਹੈ ਕਿ ਵੱਡੀ ਗਿਣਤੀ ਦੇ ਵਿੱਚ ਨਾਬਾਲਗ ਹੈ ਜਿਹੜੇ ਉਹ ਵਾਹਨ ਲੈ ਕੇ ਘੁੰਮ ਰਹੇ ਆ।
ਹਾਂਜੀ। ਜੀ ਜੀ
ਸੋ ਕੀ ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਹੋਵੇਗੀ? ਕਿਉਂਕਿ ਨਾਲ ਦੀ ਨਾਲ ਹੁਣ ਕਾਨੂੰਨ ਦੇ ਵਿੱਚ ਇਹ ਵੀ ਦਰਜ ਹੋਇਆ ਹੈ ਵੀ ਜੇਕਰ ਕੋਈ ਨਾਬਾਲਗ ਐਕਸੀਡੈਂਟ ਕਰਦਾ ਹੈ ਤਾਂ ਪੇਰੈਂਟਸ ਦੇ ਉੱਤੇ ਜਿਹੜੀ ਕਾਰਵਾਈ ਹੋਵੇਗੀ।
ਤੇ ਉਹਦੇ ਪੇਰੈਂਟਸ ਨਹੀਂ, ਇਹ ਦੇਖੋ ਹੁਣ ਅਮੈਂਡਮੈਂਟ ਵੀ ਇਸੇ ਕਰਕੇ ਕੀਤੀ ਗਈ ਹੈ ਕਿ ਪੇਰੈਂਟਸ ਇਹ ਪੇ- ਸਮਝਣਾ ਇਹ ਪੇਰੈਂਟਸ ਦਾ ਕੰਮ ਹੈਗਾ। ਨਾਬਾਲਗ ਨੂੰ ਤੁਸੀਂ ਵਹੀਕਲ ਦੋਗੇ ਤੇ ਉਹ ਕੋਈ ਨਾ ਕੋਈ ਗਲਤੀ ਕਰੇਗਾ, ਕਿਉਂਕਿ ਉਹਦੀ ਉਮਰ ਉਵੇਂ ਦੀ ਹੁੰਦੀ ਹੈ ਤੇ ਉਹ ਹਮੇਸ਼ਾ ਤੇਜ਼ ਵਹੀਕਲ ਚਲਾਉਂਦੇ ਨੇ ਜਾਂ ਕੋਈ ਗਲਤੀਆਂ ਕਰਦੇ ਨੇ, ਟ੍ਰਿਪਲੀ ਕਰਦੇ ਨੇ, ਜਿਸ ਕਰਕੇ ਕੋਈ ਨਾ ਕੋਈ ਨੁਕਸਾਨ ਹੋਣ ਦੀ ਆਸ਼ੰਕਾ ਜ਼ਿਆਦਾ ਰਹਿੰਦੀ ਹੈ। ਮੇਰੀ ਸਾਰੇ ਆਪਣਾ ਪੇਰੈਂਟਸ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਤੱਕ ਲਾਇਸੈਂਸ ਨਹੀਂ ਬਣਦਾ, ਮਾਨਯੋਗ ਸਰਕਾਰ ਵੱਲੋਂ ਉਹ ਪ੍ਰਮਾਣਿਤ ਨਹੀਂ ਹੁੰਦਾ ਬੰਦਾ, ਜੋ ਵੀ ਬੱਚਾ ਹੈਗਾ, ਉਦੋਂ ਤੱਕ ਉਹਨੂੰ ਕੋਈ ਵਹੀਕਲ ਨਾ ਦਿੱਤਾ ਜਾਵੇ। ਉਹਨੂੰ ਕੋਈ ਸਾਈਕਲ ਹੈ, ਬੱਸ ਹੈ, ਉਹਦੇ ਥਰੂ ਹੀ ਭੇਜਿਆ ਜਾਵੇ। ਨਹੀਂ ਤਾਂ ਇਹ ਕਿਸੇ ਤਰ੍ਹਾਂ ਦੇ ਕੋਈ ਨੁਕਸਾਨ ਹੁੰਦਾ ਜਾਂ ਕੁਝ ਵੀ ਹੁੰਦਾ ਤਾਂ ਅਸੀਂ ਪੇਰੈਂਟਸ ਦੇ ਖਿਲਾਫ ਕਾਰਵਾਈ ਕਰਾਂਗੇ ਸਖਤ ਤੋਂ।
ਸਰ, ਇੱਕ ਹੋਰ ਜਿਹੜੀ ਗੱਲ ਦੇਖਣ ਨੂੰ ਆਈ ਆ, ਆਮ ਤੌਰ ਤੇ ਜਿਹੜੇ ਅਹ, ਕਹਿ ਲਓ ਵੀ ਅ, ਬਿਨਾਂ ਹੈਲਮਟ ਤੇ ਬੱਚੇ ਆਉਂਦੇ ਆ ਜਾਂ ਫਿਰ ਹੋਰ ਸਨੈਚਰ ਵਗੈਰਾ ਜੋ ਵੀ ਹੈ ਗਲਤ ਅਨਸਰ ਹੈ, ਉਹ ਅਕਸਰ ਕੀ ਹੁੰਦਾ ਹੈ ਵੀ ਸੜਕ ਤੋਂ ਨਹੀਂ ਜਾਂਦੇ, ਗਲੀਆਂ ਦੇ ਵਿੱਚੋਂ ਹੋ ਕੇ ਨਿਕਲ ਜਾਂਦੇ ਆ ਤੇ ਉਹ ਚਲਾਨ ਤੋਂ ਬਚ ਜਾਂਦੇ।
ਜੀ ਜੀ ਜੀ
ਕਿਆ ਕੋਈ ਗਲੀਆਂ ਦੇ ਵਿੱਚ ਜਾਂ ਇਹੋ ਜਿਹੇ ਬਾਜ਼ਾਰਾਂ ਦੇ ਵਿੱਚ ਨਾਕੇਬੰਦੀ ਕਰਕੇ ਚਲਾਨ ਕੀਤੇ ਜਾਣਗੇ ਭਵਿੱਖ 'ਚ?
ਬਿਲਕੁਲ ਜੀ, ਬਿਲਕੁਲ। ਅਸੀਂ ਇਸੇ ਕਰਕੇ ਜਿਹੜਾ ਮੋਟਰਸਾਈਕਲ ਦਾ ਵੀ ਇਸਤੇਮਾਲ ਕਰ ਰਹੇ ਹਾਂ, ਜਿਹੜੇ ਕੋਲ ਸਾਡੇ ਕੋਲ ਸਰਕਾਰੀ ਮੋਟਰਸਾਈਕਲ ਨੇ। ਇਹ ਪੁਰਾਣੇ ਸ਼ਹਿਰ ਨੇ ਜੀ, ਪੁਰਾਣੇ ਸ਼ਹਿਰ ਦੇ ਵਿੱਚ ਗਲੀਆਂ ਛੋਟੀਆਂ ਹੋਣ ਕਰਕੇ ਮੋਸਟਲੀ ਜਿਹੜੇ ਸਨੈਚਰਸ ਨੇ ਉਹ ਇਸਤੇਮਾਲ ਹੀ ਛੋਟੀਆਂ ਪਤਲੀਆਂ ਗਲੀਆਂ ਦਾ ਕਰਦੇ ਨੇ, ਜਿੱਥੇ ਵਹੀਕਲ ਗੱਡੀਆਂ ਨਾ ਜਾ ਸਕਣ। ਇਸ ਕਰਕੇ ਅਸੀਂ ਮਤਲਬ ਮੋਟਰਸਾਈਕਲ ਤੇ ਵੀ ਨਿਰੰਤਰ ਗਸ਼ਤ ਕਰਾਉਂਦੇ ਹਾਂ ਤੇ ਉਹਨਾਂ ਵੱਲੋਂ ਵੀ ਜਿਹੜਾ ਵੀ ਕੋਈ ਇਹੋ ਜਿਹਾ ਮਿਲਦਾ ਹੈਗਾ ਜਿਹੜਾ ਨਿਯਮਾਂ ਦੀ ਉਲੰਘਣਾ ਕਰਦਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। Thank you ਜੀ, thank.
ਕਿਹਾ ਗਿਆ ਕੀ ਕਾਰਵਾਈ ਹੋਏਗੀ?
ਇਹਨਾਂ ਦੇ ਡਾਕੂਮੈਂਟ ਚੈੱਕ ਕਰਕੇ ਬਣਦੀ ਕਾਰਵਾਈ ਕਰਾਂਗੇ।
ਹੂੰ
ਠੀਕ ਹੈ, ਇਹ ਪਟਾਕੇ ਵੱਜਦਾ ਮੋਟਰਸਾਈਕਲ, ਇਹਨੂੰ ਬੰਦ ਕਰਾਂਗੇ, ਬਾਉਂਡ ਕਰਾਂਗੇ ਇਹਨੂੰ।
ਜੀ।
ਹਾਂਜੀ,
ਸੋ ਜਿਹੜੇ ਨੌਜਵਾਨ ਹਾਲੇ ਵੀ ਇਸ ਤਰ੍ਹਾਂ ਘੁੰਮ ਰਹੇ ਆ ਜਾਂ ਆ ਕੇ ਜਿਹੜਾ ਖਰੂਦ ਵੱਢਦੇ ਆ ਸ਼ਹਿਰਾਂ ਦੇ ਵਿੱਚ, ਕੀ ਕਹੋਗੇ ਉਹਨਾਂ ਨੌਜਵਾਨਾਂ ਨੂੰ?
ਇਹਨਾਂ ਨੂੰ ਅਸੀਂ ਗਲੀਆਂ 'ਚ ਚਾਰ ਚੁਫੇਰੇ ਨਾਕੇ ਲਾ ਕੇ ਰਾਉਂਡ ਅਪ ਕਰਾਂਗੇ। ਜਿਹੜੇ ਵੀ ਇਸ ਤਰ੍ਹਾਂ ਦੇ ਮੋਟਰਸਾਈਕਲ ਮਿਲਦੇ ਆ ਤੇ ਉਹਨਾਂ ਨੂੰ ਬੰਦ ਕਰਕੇ ਲੋਕਾਂ ਨੂੰ ਜਾਣੂ ਕਰਾਵਾਂਗੇ ਇਹ ਬੱਚਿਆਂ ਨੂੰ ਨਾ ਮੋਟਰਸਾਈਕਲ ਦਿੱਤੇ ਜਾਣ।
ਠੀਕ ਹੈ ਜੀ। ਸੋ ਬੁਲਟਾਂ ਨੂੰ ਰੋਕਿਆ ਗਿਆ ਹੈ, ਟ੍ਰਿਪਲਿੰਗ ਕਰਨ ਵਾਲੇ ਨੌਜਵਾਨਾਂ ਨੂੰ ਫੜਿਆ ਜਾ ਰਿਹਾ ਹੈ ਤਾਂ ਜੋ ਕਿ ਸ਼ਹਿਰ ਨਿਵਾਸੀਆਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ।